ਸਤਿ ਸ਼੍ਰੀ ਅਕਾਲ, ਮੈਂ ਹਰਜੀਤ ਕੌਰ, ਆਮ ਆਦਮੀ ਕਲੀਨਿਕ ਮੁੱਲਾਂਪੁਰ ਕਲੀਨਿਕ ਅਸਿਸਟੈਂਟ ਤੌਰ ਤੇ ਕੰਮ ਕਰ ਰਹੀ ਹਾਂ। ਇੱਕ ਸਾਲ ਪੂਰਾ ਹੋ ਚੁੱਕਾ ਹੈ ਮੇਰਾ ਇੱਥੇ। ਇੱਥੇ ਪੇਸ਼ੈਂਟ ਦੀ ਐਂਟਰੀ ਕੀਤੀ ਜਾਂਦੀ ਹੈ। ਐਂਟਰੀ ਕਰਨ ਤੋਂ ਬਾਅਦ ਡਾਕਟਰ ਸਾਹਿਬ ਕੋਲ ਭੇਜਿਆ ਜਾਂਦਾ ਹੈ। ਉਹ ਟੈਸਟ ਲਿਖਣਗੇ ਤਾਂ ਮੈਂ ਉਹਨਾਂ ਤੋਂ ਟੈਸਟ ਰੋਜ਼ ਡੇਲੀ ਅਪਡੇਟ ਤੇ ਕਰਦੀ ਹੈ ਟੈਸਟ ਐਂਡ ਮੈਡੀਸਨ ਇੱਥੇ ਪੂਰੀ ਦਿੱਤੀ ਜਾਂਦੀ ਹੈ। ਲੈਬ ਟੈਸਟਿੰਗ ਦੀ ਰਿਪੋਰਟ ਤੀਸਰੇ ਦਿਨ ਪੇਸ਼ੈਂਟ ਨੂੰ ਦੇ ਦਿੱਤੀ ਜਾਂਦੀ ਹੈ। ਪੇਸ਼ੈਂਟ ਨੂੰ ਹਰ ਪ੍ਰਕਾਰ ਦੀ ਇੱਥੇ ਸਹੂਲਤ ਦਿੱਤੀ ਜਾਂਦੀ ਹੈ। ਐਂਟਰੀ ਦੀ ਕੋਈ ਫੀਸ ਨਹੀਂ ਲੱਗਦੀ ਹੈ ਇੱਥੇ। ਟੈਸਟ ਸਾਰੇ ਫ੍ਰੀ ਨੇ। ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੰਨਾ ਬੜਾ ਉਪਰਾਲਾ ਕੀਤਾ ਹੈ ਤੇ ਪੇਸ਼ੈਂਟ ਨੂੰ ਹਰ ਪ੍ਰਕਾਰ ਦੀ ਸਹੂਲਤ ਦਿੱਤੀ ਹੈ। ਇਸ ਵਿੱਚ ਜੋ ਵੀ ਦਿੱਕਤਾਂ ਆਉਂਦੀਆਂ ਨੇ, ਪੇਸ਼ੈਂਟ ਨੂੰ ਕੋਈ ਡਾਇਗਨੋਜ਼ ਹੁੰਦਾ ਨੇ ਤਾਂ ਡਾਕਟਰ ਸਾਹਿਬ ਉਹਨਾਂ ਦਾ ਪੂਰੀ ਤਰੀਕੇ ਨਾਲ ਇਲਾਜ ਕਰਦੇ ਨੇ ਤੇ ਉਹਨਾਂ ਨੂੰ ਪੂਰੀ ਮੈਡੀਸਨ ਦਿੱਤੀ ਜਾਂਦੀ ਨੇ। ਜਦੋਂ ਪੇਸ਼ੈਂਟ ਦੀ ਐਂਟਰੀ ਹੁੰਦੀ ਨੇ ਤਾਂ ਪੇਸ਼ੈਂਟ ਦਾ ਨਾਮ, ਉਹਨਾਂ ਦੀ ਏਜ ਜਾਂ ਫਾਦਰ ਨੇਮ, ਉਹਨਾਂ ਦਾ ਪਿੰਡ, ਮੋਬਾਈਲ ਨੰਬਰ ਜ਼ਰੂਰ ਲਿਆ ਜਾਂਦਾ ਤਾਂ ਕਿ ਪੇਸ਼ੈਂਟ ਨੂੰ ਕੋਈ ਦਿੱਕਤ ਹੁੰਦੀ ਹੈ ਜਾਂ ਅਸੀਂ ਉਹਨੂੰ ਕੰਟੈਕਟ ਕਰਨਾ ਹੋਵੇ ਤਾਂ ਅਸੀਂ ਉਹਨੂੰ ਫੋਨ ਨੰਬਰ ਥਰੂ ਉਹਨਾਂ ਨੂੰ ਕੰਟੈਕਟ ਕਰ ਸਕਦੇ ਨੇ। ਜਦੋਂ ਰਿਪੋਰਟਸ ਉਹਨਾਂ ਦੀ ਆ ਜਾਂਦੀ ਨੇ, ਜਾਂ ਤਾਂ ਉਹਨਾਂ ਨੂੰ ਫੋਨ ਕਰ ਦਿੰਦੇ ਨੇ ਜਾਂ ਪੇਸ਼ੈਂਟ ਤੀਸਰੇ ਦਿਨ ਖੁਦ ਆ ਕੇ ਉਸ ਰਿਪੋਰਟ ਨੂੰ ਲੈ ਕੇ ਜਾਂਦੇ ਨੇ। ਪੇਸ਼ੈਂਟ ਨੂੰ ਆਨਲਾਈਨ ਬੈਨੀਫਿਟ ਇਹੀ ਨੇ ਕਿ ਪੇਸ਼ੈਂਟ ਨੂੰ ਫ੍ਰੀ ਪਰਚੀ ਰਜਿਸਟਰ ਕੀਤੀ ਜਾਂਦੀ ਨੇ ਇੱਥੇ ਉਹਨਾਂ ਦੀ ਤੇ ਉਹਨਾਂ ਨੂੰ ਹਰ ਪ੍ਰਕਾਰ ਦੀ ਸਹੂਲਤ ਦਿੱਤੀ ਜਾਂਦੀ ਨੇ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਇੱਥੇ ਪਿੰਡਾਂ ਵਿੱਚ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ ਤੇ ਪੇਸ਼ੈਂਟਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਹੈ। ਨਹੀਂ ਤਾਂ ਬੱਸਾਂ ਦੀ ਪ੍ਰੋਬਲਮ ਕਰਕੇ ਪੇਸ਼ੈਂਟ ਸ਼ਹਿਰਾਂ ਵਿੱਚ ਨਹੀਂ ਜਾ ਸਕਦੇ ਨੇ ਤੇ ਇੱਥੇ ਆ ਕੇ ਉਹ ਆਪਣੀ ਹਰ ਪ੍ਰਕਾਰ ਦਾ ਇਲਾਜ ਕਰਵਾ ਸਕਦੇ ਨੇ। ਪੇਸ਼ੈਂਟ ਖੁਸ਼ ਨੇ ਇਹਨਾਂ ਚੀਜ਼ਾਂ ਤੋਂ ਕਿ ਟੈਸਟ ਇੱਥੇ ਫ੍ਰੀ ਕੀਤੇ ਜਾਂਦੇ ਨੇ। ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਨੇ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈ।